ਹਾਂਜੀ ਮਿੱਤਰੋ, ਆਹ ਮੱਝ ਜਿਹੜੀ ਟਰੈਕਟਰ ਜਿੱਤ ਕੇ ਲੈ ਗਈ, ਫੋਰ ਟਰੈਕਟਰ। ਤੇ ਬਾਕੀ ਤੁਹਾਨੂੰ ਲੈ ਕੇ ਡਿਟੇਲ ਦੱਸਦੇ ਆਂ ਬਾਈ ਤੋਂ ਵੀ ਕਿਹੜੀ ਮੱਝ ਸੀਗੀ ਇਹ, ਕਿਹੜੇ ਬੁੱਲ ਦੀ ਮੱਝ ਹੈ ਤੇ ਕਿੰਨਾ ਇਹਨੇ ਦੁੱਧ ਕੱਢਿਆ। ਹਾਂਜੀ ਬਾਈ ਜੀ, ਆਪਣਾ ਏਰੀਆ ਕਿਹੜਾ ਆ ਗਿਆ ਜੀ?
ਆਪਣਾ ਪਿੰਡ ਮਦਨੀਪੁਰ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਆ ਗਿਆ।
ਜੀ, ਰਾਣਾ ਸਾਹਿਬ ਕੋਲ ਪਿੰਡ ਹੈ ਜੀ।
ਤੇ ਆਪਾਂ ਪਹਿਲੀ ਵਾਰ ਪਾਇਆ ਸੀ ਪਸ਼ੂ ਮੇਲੇ 'ਚ?
ਹਾਂਜੀ, ਪਹਿਲੀ ਵਾਰ। ਪਿਛਲੀ ਵਾਰ ਅਸੀਂ ਆਏ ਸੀ ਮੋਟਰਸਾਈਕਲਾਂ ਤੇ। ਹਾਂਜੀ। ਉਦੋਂ ਸ਼ੌਂਕ ਜਿਹਾ ਬਣ ਗਿਆ। ਹਾਂਜੀ। ਵੀ ਮੇਲੇ ਤੇ ਇੱਕ ਵਾਰ ਮੱਝ ਲੈ ਕੇ ਹੀ ਜਾਣੀ ਹੈ, ਵੀ ਕੁਛ ਸਿੱਖਣ ਨੂੰ ਮਿਲੂਗਾ।
ਹਾਂਜੀ, ਹਾਂਜੀ, ਹਾਂਜੀ।
ਜਾਣੀ ਉਹ ਸਿੱਖਣ ਦੀ ਉਮੀਦ ਨਾਲ ਆਏ ਸੀ ਤੇ ਬਾਬੇ ਨੇ ਕਿਰਪਾ ਕੀਤੀ ਤੇ ਜਿੱਤ ਗਏ।
ਤੇ ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਨਿੱਕੇ ਬੁੱਲ ਦੀ ਹੈ ਜੀ।
ਨਿੱਕਾ ਬੁੱਲ ਕਿਹੜੇ ਦਾ ਆ ਗਿਆ?
ਇਹ ਸਰਕਾਰੀ ਸੀਮਨ ਵਾਲਾ ਜੀ।
ਗੜਬਾਸੂ ਵਾਲਿਆਂ ਦਾ ਹੈ?
ਇਹ ਹੈਗੇ ਨਾਭੇ ਵਾਲਿਆਂ ਦਾ ਜੀ।
ਨਾਭੇ ਵਾਲਿਆਂ ਦਾ।
ਹਾਂਜੀ।
ਨਾਭੇ ਵਾਲਿਆਂ ਦਾ।
ਹਾਂਜੀ।
ਤੇ ਆਪਣਾ ਦੁੱਧ ਕਿੰਨਾ ਕੱਢਿਆ ਇਹਨੇ ਜੀ?
ਇਹ ਦੁੱਧ ਇਹਨੇ ਕੱਢਿਆ ਜੀ 19 ਕਿਲੋ 850 ਗ੍ਰਾਮ।
19 ਕਿਲੋ 850 ਗ੍ਰਾਮ।
ਜੀ, ਯਾਨੀ ਇੱਕ ਦਿਨ ਦਾ।
ਅੱਛਾ।
ਤੇ ਕੁੱਲ ਸੀਗਾ ਇਹਦਾ 29 ਕਿਲੋ 700 ਕੁਛ ਗ੍ਰਾਮ।
29 ਕਿਲੋ 700 ਸ਼ਾਇਦ 80 ਗ੍ਰਾਮ।
80, ਹਾਂਜੀ, 29 ਕਿਲੋ 780 ਗ੍ਰਾਮ।
ਹਾਂ, 29 ਕਿਲੋ 780 ਗ੍ਰਾਮ ਹੈ ਜੀ, ਤਿੰਨ ਡੰਗਾਂ ਦਾ ਦੁੱਧ ਇਹਦਾ। ਤੇ ਬਾਕੀ ਤੁਸੀਂ ਮਾਰ ਲਓ ਨਿਗਾਹ ਵੀ ਨੀਲੀ ਰਾਵੀ ਦੇ ਵਿੱਚ ਜਿਹੜੀਆਂ ਹੁੰਦੀਆਂ ਤੁਹਾਨੂੰ ਮੋਟੀਆਂ ਮੋਟੀਆਂ ਆਪਾਂ ਜਿਹੜੀਆਂ ਨਿਸ਼ਾਨੀਆਂ ਦਿਖਾ ਦਿੱਤੀਆਂ। ਤੇ ਬਾਕੀ ਤੁਸੀਂ ਦੇਖ ਲਓ ਹੋ ਸਕਦੀਆਂ ਇਹ।
ਨਿੱਕ ਬੁੱਲ ਦੀ ਆ ਗਈ। ਨਾਭੇ ਵਾਲੇ ਸਰਕਾਰੀ ਸੀਮਨ ਦੀ ਆ, ਮਾਗਰ ਮੇਲ ਕਾਫ ਹੈ। ਸਾਰੀ ਜਾਣਕਾਰੀ ਆਪਾਂ ਓਨਰ ਤੋਂ ਲਵਾਂਗੇ, ਭਰਾ ਤੋਂ ਲਵਾਂਗੇ। ਸਤਿ ਸ੍ਰੀ ਅਕਾਲ ਬਾਈ। ਕਿਹੜਾ ਪਿੰਡ ਹੈ ਵੀਰ ਜੀ?
ਆਪਣਾ?